ਵਿਜ਼ਨ ਸੀ ਕਿ ਇੱਥੇ ਦਾ ਹਰ ਇੱਕ ਬੱਚਾ ਪੜ੍ਹ ਲਿਖ ਕੇ ਅੱਗੇ ਵਧੇ, ਪਰ ਇਸ ਸੋਚ ਨੂੰ ਦਬਾ ਰਹੇ ਨੇ ਕੌਣ? ਕੇਂਦਰ ਸਰਕਾਰ। ਉਹ ਕਿਵੇਂ? ਪਬਲਿਕ ਅਦਾਰਿਆਂ ਨੂੰ, ਸਰਕਾਰੀ ਅਦਾਰਿਆਂ ਨੂੰ ਪ੍ਰਾਈਵੇਟਾਈਜ਼ ਕਰਕੇ। ਤਾਂ ਮੈਂ ਤੁਹਾਨੂੰ ਦੱਸਦਾਂ, ਅਸੀਂ ਇੱਥੇ ਡਾਕਟਰ BR Ambedkar Sahib ji ਦੀ ਸੋਚ ਦੀ ਰੱਖਿਆ ਕਰਨ ਲਈ, ਪਹਿਰਾ ਦੇਣ ਲਈ ਇੱਥੇ ਹੀ ਖੜੇ ਹਾਂ। ਭਾਵੇਂ ਅੱਜ ਸੈਨੇਟ ਬਹਾਲ ਹੋ ਗਈ ਆ, ਪਰ ਸਾਡੀ ਜੰਗ ਇੱਥੇ ਤੱਕ ਹੀ ਨਹੀਂ ਸੀ। ਸਾਡੀ ਅੱਗੇ ਜੰਗ, ਸਾਡੀ ਅੱਗੇ ਮੰਗ ਇਹ ਹੈ ਕਿ ਸੈਨੇਟ ਦੇ ਇਲੈਕਸ਼ਨ ਵੀ ਹੋਣ, ਉਹਦੀ ਡੇਟ, ਉਹਦਾ ਸ਼ਡਿਊਲ ਜਾਰੀ ਕੀਤਾ ਜਾਵੇ ਤੇ ਉਹਦੇ ਨਾਲ ਨਾਲ ਅੰਬੇਦਕਰ ਸਟੂਡੈਂਟਸ ਫੋਰਮ ਵੱਲੋਂ ਇਹ ਮੰਗ ਹੈ ਕਿ ਜਿਵੇਂ ਕਨਸਟੀਟਿਊਸ਼ਨ ਦੇ ਅਕੋਰਡਿੰਗ ਸੈਨੇਟ ਦੇ ਵਿੱਚ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਉਸ ਨੂੰ ਇੰਪਲੀਮੈਂਟ ਕੀਤਾ ਜਾਵੇ। ਜਿਹੜੇ ਦੇਸ਼ ਨੂੰ ਆਪਾਂ ਇੰਨਾ ਜ਼ਿਆਦਾ ਮਾੜਾ ਬੋਲਦੇ ਆ, ਈਵਨ ਕਿ ਪਾਕਿਸਤਾਨ ਦੇ ਵਿੱਚ ਵੀ, ਉੱਥੇ ਦੀ ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ ਵੀ ਰਿਜ਼ਰਵੇਸ਼ਨ ਹੈਗੀ ਆ, ਤਾਂ ਇੱਥੇ ਕਿਉਂ ਨਹੀਂ? ਤੇ ਅੱਜ ਇੱਕ ਗੱਲ ਦਾ ਪਤਾ ਲੱਗ ਜੂ, ਜੇਕਰ ਤਾਂ ਇਹਨਾਂ ਦੀ ਸੋਚ, ਸੈਂਟਰ ਸਰਕਾਰ ਦੀ ਸੋਚ ਦੇ ਵਿੱਚ ਖੋਟ ਨਹੀਂ ਹੈਗੀ, ਤਾਂ ਅੱਜ ਦੇ ਅੱਜ ਹੀ ਉਹ ਸ਼ਡਿਊਲ ਜਾਰੀ ਕਰ ਦੂ। ਪਰ ਜੇ ਕਿਤੇ ਨਾ ਕਿਤੇ ਖੋਟ ਹੈਗੀ ਆ, ਸਾਨੂੰ ਮਜਬੂਰ ਨਾ ਕਰੋ, ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਜੇ ਆਪਣੀ ਆਈ ਤੇ ਆ ਗਏ, ਤੁਹਾਡੇ ਤੋਂ ਸਾਂਭੇ ਨਹੀਂ ਜਾਣੇ। ਤੇ ਲਾਸਟ ਗੱਲ ਮੈਂ ਇੱਕ ਅਪੀਲ ਨਾਲ ਕਰੂੰਗੀ ਕਿ ਅੱਜ ਦਾ ਦਿਨ ਇੱਕ ਐਸਾ ਮੌਕਾ ਮਿਲਿਆ ਸਾਨੂੰ ਕਿ ਸੈਂਟਰ ਸਰਕਾਰ ਦੇ ਕੰਨ ਦੇ ਵਿੱਚ ਇੱਕ ਗੱਲ ਪਾ ਦਿਓ ਕਿ ਇਹ ਯੂਨੀਵਰਸਿਟੀ ਇੱਥੇ ਦੇ ਸਟੂਡੈਂਟਸ ਦੀ ਸੀਗੀ, ਸਟੂਡੈਂਟਸ ਦੀ ਹੈਗੀ ਆ ਤੇ ਸਟੂਡੈਂਟਸ ਦੀ ਹੀ ਰਹੂਗੀ। ਧੰਨਵਾਦ।